ਜੇਕਰ ਤੁਸੀਂ ਵੀ Air India ਤੇ Air India Express airline ਦੀ ਫਲਾਈਟ ਦੀਆਂ ਟਿਕਟਾਂ ਬੁੱਕ ਕੀਤੀਆਂ ਹਨ, ਤਾਂ ਇਹ ਖਬਰ ਤੁਹਾਡੇ ਲਈ ਬਹੁਤ ਮਹੱਤਵਪੂਰਨ ਹੈ। ਦਰਅਸਲ ਦੋਵਾਂ ਏਅਰਲਾਈਨ ਨੇ ਆਪਣੀਆਂ 70 ਉਡਾਣਾਂ ਰੱਦ ਕਰਨੀਆਂ ਪਈਆਂ। ਏਅਰਲਾਈਨ ਦੀ ਵੱਡੀ ਗਿਣਤੀ ਮੈਂਬਰ ਇੱਕ ਸਮੂਹਿਕ ਪੱਧਰ ਤੇ ਬਿਮਾਰੀ ਦੀ ਛੁੱਟੀ ਉੱਤੇ ਚਲੇ ਗਏ ਹਨ, ਜਿਸ ਕਾਰਨ ਕੰਪਨੀ ਨੂੰ ਇਹ ਕਦਮ ਚੁੱਕਣਾ ਪਿਆ। ਸੂਤਰਾਂ ਮੁਤਾਬਕ Air India ਅਤੇ Air India Express ਦਾ ਰਲੇਵਾਂ ਹੋਣ ਜਾ ਰਿਹਾ ਹੈ। ਇਸ ਲਈ ਦੋਵਾਂ ਏਅਰਲਾਈਨਾਂ ਦੇ ਪਾਇਲਟਾਂ ਅਤੇ ਕੈਬਨ ਕਰੂ ਨੂੰ ਲੱਗਦਾ ਹੈ ਕਿ ਇਹ ਨੌਕਰੀ ਹੈ ਜੋ ਖਤਰੇ ਦੇ ਵਿੱਚ ਹੈ, ਜਿਸ ਕਾਰਨ ਹਰ ਕੋਈ ਵਿਰੋਧ ਕਰ ਰਿਹਾ ਹੈ। ਬੀਤੀ ਰਾਤ ਇਹ ਵਿਰੋਧ ਹੋਰ ਵੱਡੇ ਪੱਧਰ ਉੱਤੇ ਹੋ ਗਿਆ, ਜਿਸ ਕਾਰਨ 70 ਤੋਂ ਵੱਧ ਉਡਾਣਾਂ ਨੇ ਜੋ ਰੱਦ ਕਰਨੀਆਂ ਪਈਆਂ। ਇਸ ਵਿੱਚ ਮੱਧ ਪੂਰਬ ਅਤੇ ਖਾੜੀ ਦੇਸ਼ਾਂ ਤੋਂ ਵੱਧ ਤੋਂ ਵੱਧ ਉਡਾਣਾਂ ਸ਼ਾਮਲ ਹਨ। ਜਦੋਂ Air India ਕੇਂਦਰ ਸਰਕਾਰ ਅਧੀਨ ਸੀ ਤਾਂ ਬਹੁਤ ਸਾਰੀਆਂ ਯੂਨੀਅਨਾਂ ਪਾਇਲਟਾਂ ਅਤੇ ਕੈਬਨ ਕਰੂ ਦੇ ਨਾਲ ਸਨ। ਹੁਣ ਪ੍ਰਾਈਵੇਟ ਹੋਣ ਦੇ ਬਾਅਦ ਇਹ ਯੂਨੀਅਨਾਂ ਦੀ ਜ਼ਿਆਦਾ ਮਹੱਤਤਾ ਨਹੀਂ ਰਹੀ। ਸੂਤਰਾਂ ਮੁਤਾਬਕ ਜੇਕਰ ਇਸ ਮਾਮਲੇ ਨੂੰ ਜਲਦੀ ਹੱਲ ਨਾ ਕੀਤਾ ਗਿਆ ਤਾਂ Air India ਅਤੇ Air India Express ਦੀਆਂ ਕਈ ਹੋਰ ਉਡਾਣਾਂ ਵੀ ਜੋ ਰੱਦ ਹੋ ਜਾਣਗੀਆਂ। Air India Express ਨੇ ਇੱਕ ਬਿਆਨ ਜਾਰੀ ਕਰਕੇ ਕਿਹਾ ਕਿ ਸਾਡੇ ਕੈਬਨ ਕਰੂ ਦੇ ਇੱਕ ਹਿੱਸੇ ਬੀਤੀ ਰਾਤ ਬਿਮਾਰ ਹੋਣ ਦੀ ਰਿਪੋਰਟ ਕੀਤੀ ਹੈ, ਜਿਸ ਕਾਰਨ ਫਲਾਈਟਾਂ ਦੇਰੀ ਨਾਲ ਰੱਦ ਹੋ ਗਈਆਂ ਹਨ। ਜਦੋਂ ਕਿ ਅਸੀਂ ਇਹਨਾਂ ਘਟਨਾਵਾਂ ਦੇ ਕਾਰਨ ਨੂੰ ਸਮਝਣ ਦੀ ਚਾਲਕ ਦਲ ਨਾਲ ਜੁੜ ਰਹੇ ਹਾਂ। ਸਾਡੀ ਟੀਮਾਂ ਮੁਸਾਫਰਾਂ ਨੂੰ ਕਿਸੇ ਵੀ ਅਸੁਵਿਧਾ ਨਾਲ ਘੱਟ ਕਰਨ ਲਈ ਸਰਗਰਮੀ ਨਾਲ ਇਸ ਮੁੱਦੇ ਉੱਤੇ ਕੰਮ ਕਰ ਰਹੀਆਂ ਹਨ। ਏਅਰਲਾਈਨ ਨੇ ਕਿਹਾ ਕਿ ਅਸੀਂ ਆਪਣੇ ਯਾਤਰੀਆਂ ਤੋਂ ਦਿਲੋਂ ਮਾਫੀ ਮੰਗਦੇ ਹਾਂ ਕਿ ਪ੍ਰਭਾਵਿਤ ਹੋਏ ਲੋਕਾਂ ਨੂੰ ਪੂਰਾ ਰੀਫੰਡ ਅਤੇ ਬਦਲੀ ਟਿਕਟ ਦੀ ਪੇਸ਼ਕਸ਼ ਕੀਤੀ ਜਾਵੇਗੀ। ਅੱਜ ਸਾਡੇ ਨਾਲ ਉਡਾਣ ਭਰਨ ਵਾਲੇ ਯਾਤਰੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਹਵਾਈ ਅੱਡੇ ਜਾਣ ਤੋਂ ਪਹਿਲਾਂ ਇਹ ਜਾਂਚ ਕਰਨ ਕਿ ਉਹਨਾਂ ਦੀ ਉਡਾਣ ਪ੍ਰਭਾਵਿਤ ਹੋਈ ਹੈ ਜਾਂ ਫਿਰ ਨਹੀਂ।